ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਸਾਡੇ ਬੜੇ ਹੀ ਪਿਆਰ ਵਾਲੇ ਸਤਿਕਾਰਯੋਗ ਮਹਾਂਪੁਰਸ਼ ਭਾਈ ਗੁਰਜਿੰਦਰ ਸਿੰਘ ਜੀ, ਜੋ ਕਿ ਹੈੱਡ ਗ੍ਰੰਥੀ ਸਾਹਿਬ ਦੀ ਡਿਊਟੀ ਗੁਰਦੁਆਰਾ ਸਾਹਿਬ 'ਚ ਕਰ ਰਹੇ ਨੇ, ਨਾਲ ਦੀ ਨਾਲ ਡਿਊਟੀ ਵੀ ਕਰ ਰਹੇ, ਨਾਲ ਦੀ ਨਾਲ ਮਿਹਨਤ ਦਸਾਂ ਨੌਹਾਂ ਦੀ ਕਿਰਤ ਕਰ ਰਹੇ ਨੇ, ਗੁਰੂ ਕੇ ਸਿੰਘਾਂ ਦੇ ਬਾਣੇ ਵੀ ਸੀਂਦੇ ਨੇ। ਤੋਂ ਮੈਂ ਸਿੰਘਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਜਿਹੜੇ ਸਿੰਘ ਵੀ ਕਿਤੋਂ ਵੀ ਬਾਣਾ ਸਵਾਉਂਦੇ ਨੇ, ਸਾਰੇ ਹੀ ਚੱਜ ਦਾ ਸੀਂਦੇ ਆ, ਪਰ ਆਪਾਂ ਵੱਧ ਤੋਂ ਵੱਧ ਮੌਕਾ ਭਾਈ ਗੁਰਜਿੰਦਰ ਸਿੰਘ ਹੋਰਾਂ ਨੂੰ ਵੀ ਦਈਏ, ਤਾਂ ਜੋ ਇਹ ਨੌਂ ਦਸਾਂ ਦੀ ਕਿਰਤ ਵਿੱਚ ਆਪਣੇ ਪਰਿਵਾਰ ਦੀ ਪਾਲਣ ਪੋਸ਼ਣਾ ਵੀ ਕਰਨ ਔਰ ਗੁਰੂ ਘਰ ਦੀ ਸੇਵਾ ਵੀ ਇੱਦਾਂ ਜਾਰੀ ਰਵੇ। ਆਪਾਂ ਰਲ ਮਿਲ ਕੇ ਸਾਰਿਆਂ ਨੇ ਸਹਿਯੋਗ ਦੇਣਾ ਔਰ ਇਹਨਾਂ ਨਾਲ ਕੰਟੈਕਟ ਕਰਿਓ। ਆ ਬਾਬਾ ਜੀ ਦਾ ਕੀਰਤਨੀ ਜਥੇ ਦਾ ਕਾਰਡ ਵੀ ਹੈ, ਕੀਰਤਨ ਵੀ ਕਰਦੇ ਨੇ ਔਰ ਕਿਤੇ ਵੀ ਗੁਰਮਤਿ ਸਮਾਗਮ ਹੈ, ਇਹਨਾਂ ਦੇ ਜਥੇ ਨੂੰ ਬੁਲਾਓ ਔਰ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ ਇਹੋ ਜਿਹੇ ਗੁਰਸਿੱਖ ਜਥਿਆਂ ਨੂੰ। ਔਰ ਜੇ ਅਸੀਂ ਇੱਕ ਦੂਜੇ ਦਾ ਸਹਿਯੋਗ ਦੇਵਾਂਗੇ ਤਾਂ ਸਾਡੀ ਸਿੱਖੀ ਦੀ ਪ੍ਰਫੁੱਲਤ ਹੋਣੀ ਹੈ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਔਰ ਆਹ ਬਾਬਾ ਜੀ ਨੇ ਚੋਲੇ ਜਿਹੜੇ ਸੀਤੇ ਨੇ ਔਰ ਇਦਾਂ ਦਾ ਚੋਲਾ ਬਾਬਾ ਜੀ ਸੀਂਦੇ ਨੇ ਔਰ ਜਿਹੋ ਜਿਹੇ ਵੀ ਤੁਸੀਂ ਡਿਜ਼ਾਈਨ ਕਹੋਗੇ, ਬਾਬਾ ਜੀ ਸੀ ਲੈਣਗੇ। ਬੇਨਤੀ ਹੈ ਵੀ ਇਸ ਵੱਧ ਚੜ੍ਹ ਕੇ ਬਾਬਾ ਜੀ ਦਾ ਸਹਿਯੋਗ ਦੇਣਾ। ਗ੍ਰੰਥੀ ਸਿੰਘ ਨੇ, ਬੜੇ ਪਿਆਰ ਵਾਲੇ, ਨਿਮਰਤਾ ਵਾਲੇ ਨੇ ਔਰ ਅਨੇਕਾਂ ਹੀ ਮਹਾਂਪੁਰਸ਼ ਇਹਨਾਂ ਦਾ ਪ੍ਰਚਾਰ ਕਰ ਰਹੇ ਨੇ ਔਰ ਗੁਰਸਿੱਖੀ ਦਾ ਪ੍ਰਚਾਰ ਵੀ ਬਾਬਾ ਜੀ ਕਰਦੇ ਨੇ। ਆਪਾਂ ਰਲ ਕੇ ਸਾਰਿਆਂ ਨੇ ਮਿਹਨਤ ਕਰਨੀ ਹੈ, ਬਾਬਾ ਜੀ ਦਾ ਹੀ ਪ੍ਰਚਾਰ ਕਰਨਾ ਆਪਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।